ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਇਹਨਾਂ ਕੁਝ ਤਰੀਕਿਆਂ ਦੇ ਵਿੱਚ ਤੁਹਾਨੂੰ ਬਹੁਤ ਹੀ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ, ਕਿਉਂਕਿ ਨਹੀਂ ਤਾਂ ਫਿਰ ਇਹ ਘਟਨਾ ਤੁਹਾਡੀ ਜ਼ਿੰਦਗੀ ਵਿੱਚ ਇੱਕ ਸੌ ਇੱਕ ਪਰਸੈਂਟ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਦੀ ਕਿਰਪਾ ਬਾਰਾਂ ਹੀ ਰਾਸ਼ੀਆਂ ਦੇ ਉੱਪਰ ਬਣ ਜਾਵੇ, ਸਾਰੇ ਹੀ ਰਾਸ਼ੀ ਵਾਲੇ ਹੋ ਜਾਣ ਧਨ ਦੇ ਨਾਲ ਮਾਲਾ ਮਾਲ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਭਿਆਨਕ ਘਟਨਾ ਤੁਹਾਡੇ ਜੀਵਨ ਵਿੱਚ ਇੱਕ ਸੌ ਇੱਕ ਪ੍ਰਤੀਸ਼ਤ ਵਾਪਰੇਗੀ। ਅੱਜ ਰਾਤ ਸਾਢੇ ਗਿਆਰਾਂ ਵਜੇ ਸ਼ਨੀ ਦੇਵ ਰਾਹੂ ਦੇ ਨਾਲ ਉਲਟੀ ਚਾਲ ਚੱਲਣ ਵਾਲੇ ਹਨ ਤੇ ਅੱਜ ਤੁਹਾਨੂੰ ਮਜਬੂਰੀ ਕਾਰਨ ਇਹ ਸੱਚ ਦੱਸਣ ਜਾ ਰਹੇ ਹਾਂ। ਅਗਲੇ ਸੱਤ ਦਿਨਾਂ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਇੱਕ ਬਹੁਤ ਹੀ ਭਿਆਨਕ ਅਤੇ ਹੈਰਾਨ ਕਰਨ ਵਾਲੀ ਘਟਨਾ ਵਾਪਰਨ ਵਾਲੀ ਹੈ, ਕਿਉਂਕਿ ਤੁਹਾਡੀ ਕਿਸਮਤ ਵਿੱਚ ਜੋ ਲਿਖਿਆ ਹੈ ਉਸ ਨੂੰ ਹੁਣ ਕੋਈ ਬਦਲ ਨਹੀਂ ਸਕਦਾ, ਕੋਈ ਇਸ ਨੂੰ ਰੋਕ ਨਹੀਂ ਸਕਦਾ। ਅਤੇ ਹੁਣ ਸ਼ਨੀ ਅਤੇ ਰਾਹੂ ਦੋਵਾਂ ਦੀ ਉਲਟੀ ਗਤੀ ਤੁਹਾਡੇ ਜੀਵਨ ਵਿੱਚ ਇੱਕ ਤੂਫਾਨ ਲੈ ਕੇ ਆ ਰਹੀ ਹੈ ਅਤੇ ਇਹ ਘਟਨਾ ਤੁਹਾਡੀ ਪੂਰੀ ਜ਼ਿੰਦਗੀ ਨੂੰ ਹਿਲਾ ਕੇ ਰੱਖ ਦੇਵੇਗੀ। ਤੁਹਾਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਹੀਂ ਹੋਵੇਗਾ ਕਿ ਜਿਸ ਚੀਜ਼ ਦੇ ਲਈ ਤੁਸੀਂ ਪਿਛਲੇ ਸੱਤ ਜਨਮਾਂ ਤੋਂ ਤਰਸ ਰਹੇ ਸੀ, ਜਿਸ ਸੁਪਨੇ ਨੂੰ ਪੂਰਾ ਕਰਨ ਲਈ ਤੁਸੀਂ ਆਪਣਾ ਜੀਵਨ ਕੁਰਬਾਨ ਕਰ ਦਿੱਤਾ ਸੀ, ਤੁਸੀਂ ਸਭ ਕੁਝ ਦਾਅ ਤੇ ਲਗਾ ਦਿੱਤਾ ਸੀ, ਜੋ ਕੁਝ ਤੁਸੀਂ ਹੁਣ ਪ੍ਰਾਪਤ ਕਰਨ ਜਾ ਰਹੇ ਹੋ ਉਹ ਸੁਪਨਾ ਤੁਹਾਡੀ ਹਕੀਕਤ ਬਣਨ ਜਾ ਰਿਹਾ ਹੈ। ਤੁਹਾਡੀਆਂ ਅੱਖਾਂ ਵਿੱਚੋਂ ਖੁਸ਼ੀ ਦੇ ਹੰਝੂ ਵਹਿਣ ਵਾਲੇ ਹਨ। ਤੁਹਾਡਾ ਪੂਰਾ ਪਰਿਵਾਰ ਪਾਗਲਾਂ ਵਾਂਗ ਨੱਚਣ ਵਾਲਾ ਹੈ, ਕਿਉਂਕਿ ਖੁਸ਼ੀ ਹੀ ਇੰਨੀ ਵੱਡੀ ਹੈ ਤੁਹਾਨੂੰ ਅੱਜ ਤੱਕ ਜਿਹੜੀ ਕਿ ਕਦੇ ਨਹੀਂ ਮਿਲੀ ਹੋਵੇਗੀ। ਇਹ ਖੁਸ਼ੀ ਤੁਹਾਡੇ ਦਰਵਾਜ਼ੇ ਤੇ ਦਸਤਕ ਦੇ ਰਹੀ ਹੈ, ਪਰ ਸਾਵਧਾਨ ਰਹੋ। ਜਦੋਂ ਵੀ ਸ਼ਨੀ ਅਤੇ ਰਾਹੂ ਉਲਟੀ ਦਿਸ਼ਾ ਵਿੱਚ ਜਾਂਦੇ ਹਨ ਤਾਂ ਤੁਹਾਡੀ ਜ਼ਿੰਦਗੀ ਵਿੱਚ ਹਜ਼ਾਰਾਂ ਖੁਸ਼ੀਆਂ ਆਉਂਦੀਆਂ ਹਨ, ਪਰ ਤੁਹਾਡੇ ਦੁਸ਼ਮਣ ਅਤੇ ਤੁਹਾਡੇ ਗੁਪਤ ਦੁਸ਼ਮਣ ਤੁਹਾਨੂੰ ਹੇਠਾਂ ਲਿਆਉਣ ਦੀ, ਮਿੱਟੀ ਵਿੱਚ ਮਿਲਾ ਦੇਣ ਦੀਆਂ ਆਪਣੀਆਂ ਚਾਲਾਂ ਖੇਡ ਦਿੰਦੇ ਹਨ। ਅਤੇ ਜੇਕਰ ਤੁਸੀਂ ਸਾਵਧਾਨ ਨਹੀਂ ਰਹੇ, ਇਹ ਦੁਸ਼ਮਣ ਤੁਹਾਡੀਆਂ ਸਾਰੀਆਂ ਖੁਸ਼ੀਆਂ ਆਉਣ ਤੋਂ ਪਹਿਲਾਂ ਹੀ ਰੋਕ ਦੇਣਗੇ, ਤੁਹਾਡੀ ਜ਼ਿੰਦਗੀ ਦੀ ਹਰ ਖੁਸ਼ੀ ਨੂੰ ਨਰਕ ਬਣਾ ਦੇਣਗੇ। ਤਾਂ ਅੱਜ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਮਹੱਤਵਪੂਰਨ ਖਬਰ ਦੱਸਣ ਵਾਲੇ ਹਾਂ ਕਿ ਆਖਰਕਾਰ ਇਹਨਾਂ ਸੱਤ ਦਿਨਾਂ ਵਿੱਚ ਤੁਹਾਨੂੰ ਕਿਹੜੀ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਆਖਰਕਾਰ ਤੁਸੀਂ ਆਪਣੀ ਜ਼ਿੰਦਗੀ ਨੂੰ, ਆਪਣੀ ਖੁਸ਼ੀ ਨੂੰ ਆਪਣੇ ਗੁਪਤ ਦੁਸ਼ਮਣਾਂ ਤੋਂ ਕਿਵੇਂ ਬਚਾਓਗੇ। ਖੁਸ਼ੀ ਦੇ ਇਹ ਬਦਲਾਵ ਤੁਹਾਡੀ ਜ਼ਿੰਦਗੀ ਨੂੰ ਇੱਕ ਪਲ ਵਿੱਚ ਹੀ ਬਦਲ ਕੇ ਰੱਖ ਸਕਦੇ ਹਨ, ਕਿਉਂਕਿ ਹੁਣ ਤੁਹਾਡੇ ਸੁੱਖਾਂ ਦੀ ਗਿਣਤੀ ਸ਼ੁਰੂ ਹੋ ਗਈ ਹੈ। ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਦੁੱਖ ਝੱਲੇ ਹਨ, ਤੁਹਾਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਝੱਲਣੀਆਂ ਪੈਂਦੀਆਂ ਹਨ। ਸਾਵਣ ਮਹੀਨਾ ਆਉਣ ਤੋਂ ਬਾਅਦ ਹੁਣ ਤੁਹਾਡੇ ਜੀਵਨ ਵਿੱਚ ਦੁੱਖਾਂ ਦਾ ਹਰ ਨਿਸ਼ਾਨ ਮਿਟਣ ਵਾਲਾ ਹੈ। ਹੁਣ ਤੁਹਾਡੀ ਜ਼ਿੰਦਗੀ ਖੁਸ਼ੀਆਂ ਨਾਲ ਭਰਨ ਵਾਲੀ ਹੈ। ਸ਼ਨੀ ਦੇਵ ਭਗਵਾਨ ਖੁਦ ਤੁਹਾਡੇ ਦੁੱਖਾਂ ਨੂੰ ਦੇਖ ਕੇ ਰੋਣ ਲੱਗ ਪਏ ਹਨ।
ਆਖਰਕਾਰ ਤੁਹਾਡੀ ਕਿਸਮਤ ਤੁਹਾਡੇ ਲਈ ਇੰਨੀ ਮਾੜੀ ਕਿਉਂ ਹੈ? ਤੁਹਾਨੂੰ ਇੰਨੀਆਂ ਮੁਸ਼ਕਿਲਾਂ ਝੱਲਣੀਆਂ ਕਿਉਂ ਪੈਂਦੀਆਂ ਹਨ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸਾਰਾ ਕਾਲ ਸੱਚ ਦੱਸਣ ਵਾਲੇ ਹਾਂ, ਕਿਉਂਕਿ ਨਿਆਂ ਦਾ ਦੇਵਤਾ ਵੀ ਤੁਹਾਡੀਆਂ ਮੁਸ਼ਕਿਲਾਂ, ਤੁਹਾਡੀਆਂ ਮੁਸੀਬਤਾਂ, ਤੁਹਾਡੇ ਦੁੱਖਾਂ ਨੂੰ ਵੇਖ ਕੇ ਬਹੁਤ ਹੀ ਹੰਝੂ ਵਹਾ ਚੁੱਕੇ ਹਨ, ਕਿਉਂਕਿ ਤੁਸੀਂ ਬਹੁਤ ਰੋਏ ਹੋ, ਤੁਸੀਂ ਬਹੁਤ ਦਮ ਘੁੱਟ ਕੇ ਜੀ ਚੁੱਕੇ ਹੋ, ਪਰ ਹੁਣ ਨਹੀਂ। ਭਗਵਾਨ ਦੇ ਘਰ ਵਿੱਚ ਦੇਰ ਹੁੰਦਾ ਹੈ ਪਰ ਅੰਧੇਰ ਨਹੀਂ ਹੁੰਦਾ, ਪਰ ਕੋਈ ਬੇਇਨਸਾਫੀ ਨਹੀਂ ਹੁੰਦੀ। ਹੁਣ ਭਗਵਾਨ ਸ਼ਨੀ ਦੇਵ ਖੁਦ ਤੁਹਾਡੀ ਗੱਲ ਸੁਣ ਰਹੇ ਹਨ। ਅੱਜ ਦੀ ਵੀਡੀਓ ਤੁਹਾਡੀ ਪੂਰੀ ਹੀ ਜ਼ਿੰਦਗੀ ਬਦਲ ਦੇਵੇਗੀ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਤੁਹਾਡੀ ਜਿਹੜੀ ਬਦਕਿਸਮਤੀ ਨੂੰ ਰੌਸ਼ਨ ਕਰਨ ਲਈ ਇੱਕ ਖਾਸ ਤੇ ਪੱਕਾ ਸੱਚ ਦੱਸਣ ਵਾਲੇ ਹਾਂ। ਅੱਜ ਦੀ ਵੀਡੀਓ ਵਿੱਚ ਇੱਕ ਵੱਡੇ ਭੇਦ ਤੋਂ ਤੁਹਾਡੇ ਲਈ ਪਰਦਾ ਚੁੱਕਿਆ ਜਾਵੇਗਾ, ਕਿਉਂਕਿ ਸ਼ਨੀ ਦੇਵ ਦਾ ਹੁਕਮ ਆ ਚੁੱਕਾ ਹੈ। ਹੁਣ ਸ਼ਨੀ ਦੇਵ ਨੇ ਤੁਹਾਡੀ ਗੱਲ ਸੁਣ ਲਈ ਹੈ ਤੇ ਆਉਣ ਵਾਲੇ ਸਮੇਂ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਕੀ ਬਦਲਾਵ ਆਉਣ ਵਾਲੇ ਹਨ ਅਤੇ ਭਗਵਾਨ ਸ਼ਨੀ ਦੇਵ ਨੇ ਕਿਹੜਾ ਗੁਪਤ ਸੰਦੇਸ਼ ਭੇਜਿਆ ਹੈ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਸਾਰਾ ਦਸ ਸੱਚ ਦੱਸਣ ਵਾਲੇ ਹਾਂ। ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਕਿਉਂਕਿ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਦੁੱਖ ਝੱਲ ਚੁੱਕੇ ਹੋ। ਤੁਸੀਂ ਸਖਤ ਮਿਹਨਤ ਕਰਦੇ ਰਹਿੰਦੇ ਹੋ, ਪਰ ਫਿਰ ਵੀ ਤੁਹਾਨੂੰ ਆਪਣੀ ਮਿਹਨਤ ਦਾ ਫਲ ਨਹੀਂ ਮਿਲਦਾ। ਫਿਰ ਤੁਸੀਂ ਪਰਮਾਤਮਾ ਸਾਹਮਣੇ ਬੈਠ ਕੇ ਰੋਂਦੇ ਹੋ। ਤੁਸੀਂ ਪਰਮਾਤਮਾ ਨੂੰ ਵੀ ਕਈ ਵਾਰ ਗਲਤ ਗੱਲਾਂ ਕਹਿ ਦਿੰਦੇ ਹੋ, ਕਿਉਂਕਿ ਪਰਮਾਤਮਾ ਤੁਹਾਡੀ ਬਹੁਤ ਹੌਲੀ-ਹੌਲੀ ਸੁਣਦੇ ਹਨ। ਪਰ ਅਜਿਹਾ ਨਹੀਂ ਹੈ, ਪਰਮਾਤਮਾ ਤੁਹਾਡੀ ਬਿਲਕੁਲ ਨਹੀਂ ਸੁਣਦੇ, ਉਹ ਸੁਣਦੇ ਹਨ, ਪਰ ਲੰਮੇ ਸਮੇਂ ਤੱਕ ਸੁਣਦੇ ਰਹਿੰਦੇ ਹਨ। ਪਰ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਕਿ ਤੁਹਾਡੀ ਬਦਕਿਸਮਤੀ ਹੁਣ ਕਿਵੇਂ ਚਮਕਣ ਵਾਲੀ ਹੈ ਤੇ ਤੁਸੀਂ ਇੰਨਾ ਦੁੱਖ ਝੱਲ ਰਹੇ ਹੋ। ਤੁਸੀਂ ਜੋ ਵੀ ਕਰਦੇ ਸੀ ਤੁਹਾਨੂੰ ਹਮੇਸ਼ਾ ਉਸ ਵਿੱਚ ਅਸਫਲਤਾ ਹੀ ਮਿਲਦੀ ਸੀ। ਥੋੜ੍ਹੀ ਜਿਹੀ ਖੁਸ਼ੀ ਆਉਂਦੀ ਹੈ ਤੇ ਫਿਰ ਅਜਿਹੇ ਬਦਕਿਸਮਤੀ ਵਿਅਕਤੀ ਦੀ ਬੁਰੀ ਨਜ਼ਰ ਤੁਹਾਡੇ ਤੇ ਪੈ ਜਾਂਦੀ ਹੈ ਕਿ ਉਹ ਖੁਸ਼ੀ ਵੱਡੀ ਮੁਸੀਬਤ ਦੇ ਵੱਡੇ ਸੋਗ ਵਿੱਚ ਬਦਲ ਜਾਂਦੀ ਹੈ। ਅਸੀਂ ਜਾਣਦੇ ਹਾਂ ਤੁਸੀਂ ਰੋਜ਼ਾਨਾ ਆਉਣ ਵਾਲੇ ਦੁੱਖਾਂ, ਆਉਣ ਵਾਲੀਆਂ ਸਮੱਸਿਆਵਾਂ ਤੋਂ ਬੜੇ ਪਰੇਸ਼ਾਨ ਰਹਿੰਦੇ ਹੋ, ਪਰ ਚਿੰਤਾ ਨਾ ਕਰੋ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਣ ਵਾਲੇ ਹਾਂ ਕਿ ਤੁਸੀਂ ਆਪਣੀ ਬਦਕਿਸਮਤੀ ਨੂੰ ਕਿਵੇਂ ਚਮਕਾ ਸਕਦੇ ਹੋ। ਸ਼ਨੀ ਦੇਵ ਨੇ ਤੁਹਾਡੀ ਕਿਸਮਤ ਨੂੰ ਸੁਧਾਰਨ ਲਈ ਕਿਹੜਾ ਮੰਤਰ ਦਿੱਤਾ ਹੈ, ਆਓ ਜਾਣਦੇ ਹਾਂ। ਸ਼ਨੀ ਦੇਵ ਤੁਹਾਡੀ ਕਿਸਮਤ ਨੂੰ ਵੇਖ ਕੇ ਰੋਣ ਲੱਗ ਪਏ ਹਨ ਤੇ ਆਉਣ ਵਾਲੇ ਤਿੰਨ ਦਿਨਾਂ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਵੱਡਾ ਬਦਲਾਅ ਆਉਣ ਵਾਲਾ ਹੈ। ਤੁਹਾਡੀ ਕਿਸਮਤ ਵਿੱਚ ਬਹੁਤ ਸਾਰੇ ਦੁੱਖ ਤੇ ਸਮੱਸਿਆਵਾਂ ਆ ਰਹੀਆਂ ਸਨ, ਪਰ ਹੁਣ ਨਹੀਂ। ਭਗਵਾਨ ਸ਼ਨੀ ਦੇਵ ਤੁਹਾਡੇ ਲਈ ਬਹੁਤ ਹੀ ਕਿਰਪਾ ਦ੍ਰਿਸ਼ਟੀ ਬਣਾ ਚੁੱਕੇ ਹਨ। ਤੁਹਾਡੀਆਂ ਅਰਜ਼ੀਆਂ ਬੇਨਤੀਆਂ ਸੁਣ ਲਈਆਂ ਹਨ, ਕਿਉਂਕਿ ਸ਼ੁਰੂ ਤੋਂ ਤੁਹਾਡੀ ਕਿਸਮਤ ਵਿੱਚ ਬਹੁਤ ਸਾਰੇ ਦੁੱਖ ਤੇ ਸਮੱਸਿਆਵਾਂ ਸਨ।
ਤੇ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਨੌਕਰੀ ਦੇ ਲਈ ਇੱਧਰ ਉੱਧਰ ਭਟਕ ਰਹੇ ਸੀ ਤਾਂ ਹੁਣ ਤੁਹਾਡੀ ਪ੍ਰਾਰਥਨਾ ਸੁਣ ਲਈ ਗਈ ਹੈ। ਤਿੰਨ ਦਿਨਾਂ ਵਿੱਚ ਤੁਹਾਨੂੰ ਤਿੰਨ ਹੀ ਵੱਡੀਆਂ ਕੋਈ ਖੁਸ਼ਖਬਰੀਆਂ ਮਿਲ ਸਕਦੀਆਂ ਹਨ। ਉਹ ਖੁਸ਼ਖਬਰੀ ਕੀ ਹੈ? ਸਭ ਤੋਂ ਪਹਿਲਾਂ ਜਾਣਨ ਵਾਲੀ ਗੱਲ ਇਹ ਹੈ ਜੀ ਕਿ ਆਉਣ ਵਾਲੇ ਤਿੰਨ ਦਿਨਾਂ ਵਿੱਚ ਤੁਹਾਨੂੰ ਇੱਕ ਵਿਅਕਤੀ ਤੋਂ ਵੱਡਾ ਲਾਭ ਹੋਣ ਵਾਲਾ ਹੈ। ਉਹ ਵਿਅਕਤੀ ਇੱਕ ਅਜਨਬੀ ਹੋ ਸਕਦਾ ਹੈ ਅਤੇ ਉਹ ਵਿਅਕਤੀ ਆਪਣਾ ਤੁਹਾਡਾ ਵੀ ਹੋ ਸਕਦਾ ਹੈ। ਕਿਤਿਓਂ ਤੁਹਾਨੂੰ ਤੋਹਫ਼ਾ ਮਿਲ ਸਕਦਾ ਹੈ, ਤੁਹਾਨੂੰ ਕਿਤਿਓਂ ਵੱਡਾ ਵਿੱਤੀ ਲਾਭ ਮਿਲ ਸਕਦਾ ਹੈ, ਜਾਂ ਇਹ ਤੁਹਾਡਾ ਕੋਈ ਦੂਰ ਦਾ ਰਿਸ਼ਤੇਦਾਰ ਵੀ ਹੋ ਸਕਦਾ ਹੈ, ਜਾਂ ਤੁਹਾਨੂੰ ਆਪਣੇ ਸਹੁਰਿਆਂ ਤੋਂ ਵੱਡਾ ਵਿੱਤੀ ਲਾਭ ਮਿਲ ਸਕਦਾ ਹੈ, ਜਾਂ ਤੁਹਾਨੂੰ ਕਿਸੇ ਅਣਜਾਣ ਵਿਅਕਤੀ ਤੋਂ ਲਾਭ ਮਿਲ ਜਾਵੇਗਾ। ਇਸ ਲਈ ਇਹਨਾਂ ਤਿੰਨ ਦਿਨਾਂ ਵਿੱਚ ਆਪਣੀਆਂ ਅੱਖਾਂ ਅਤੇ ਸਰੀਰ ਨੂੰ ਬਹੁਤ ਹੀ ਸੁਚੇਤ ਰੱਖਣਾ ਹੈ, ਕਿਉਂਕਿ ਜੇਕਰ ਤੁਸੀਂ ਸੁਚੇਤ ਹੋ ਤੁਹਾਨੂੰ ਕਿਤੇ ਵੀ ਲਾਭ ਮਿਲ ਸਕਦਾ ਹੈ, ਤੁਹਾਨੂੰ ਕਿਤੇ ਵੀ ਮੁਨਾਫਾ ਕਮਾਉਣ ਦਾ ਮੌਕਾ ਮਿਲ ਸਕਦਾ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ, ਇੱਕ ਵਿਅਕਤੀ ਤੁਹਾਨੂੰ ਬਹੁਤ ਸਾਰਾ ਪੈਸਾ ਕਮਾਉਣ ਦਾ ਢੰਗ ਦੱਸ ਸਕਦਾ ਹੈ। ਇੱਕ ਹੀ ਵਿਅਕਤੀ ਦੇ ਕਾਰਨ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ ਅਤੇ ਉਹ ਵਿਅਕਤੀ ਕੋਈ ਵੀ ਹੋ ਸਕਦਾ ਹੈ। ਹੁਣ ਮੈਂ ਤੁਹਾਨੂੰ ਅਗਲੀ ਗੱਲ ਦੱਸਦੀ ਹਾਂ ਕਿ ਇਸ ਸਮੇਂ ਤੁਹਾਡੀ ਜ਼ਿੰਦਗੀ ਵਿੱਚ ਇੱਕ ਵਿਅਕਤੀ ਆਉਣ ਵਾਲਾ ਹੈ ਤੁਹਾਡੇ ਲਈ ਜਿਹੜਾ ਖੁਸ਼ਕਿਸਮਤ ਹੋਵੇਗਾ। ਉਸ ਵਿਅਕਤੀ ਦੇ ਕਦਮ ਹੀ ਤੁਹਾਡੇ ਘਰ ਦੇ ਵਿੱਚ ਬਹੁਤ ਹੀ ਭਾਗਸ਼ਾਲੀ ਹੋਣਗੇ, ਤੁਹਾਡੇ ਲਈ ਮਾਤਾ ਲਕਸ਼ਮੀ ਦੇ ਕਦਮਾਂ ਵਾਂਗ ਹੋਣਗੇ। ਜੇਕਰ ਉਹ ਵਿਅਕਤੀ ਤੁਹਾਡੀ ਜ਼ਿੰਦਗੀ 'ਚ ਆਉਂਦਾ ਤਾਂ ਸਮਝੋ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਆਉਣ ਵਾਲੀਆਂ ਹਨ। ਤੁਹਾਡੀ ਬਦਕਿਸਮਤੀ ਹੁਣ ਚਮਕਣ ਵਾਲੀ ਹੈ। ਉਸ ਵਿਅਕਤੀ ਦਾ ਪਰਛਾਵਾਂ ਤੁਹਾਡੇ ਲਈ ਸ਼ੁਭ ਹੋਵੇਗਾ। ਜੇਕਰ ਉਹ ਵਿਅਕਤੀ ਤੁਹਾਡੇ ਨਾਲ ਰਹਿੰਦਾ ਹੈ, ਤੁਹਾਡੀ ਕਿਸਮਤ ਸਾਥ ਦੇਵੇਗੀ। ਤੁਸੀਂ ਥੋੜ੍ਹੀ ਜਿਹੀ ਕਮਾਈ ਕਰਕੇ ਬਹੁਤ ਸਾਰਾ ਪੈਸਾ ਕਮਾ ਸਕਦੇ ਹੋ। ਉਸ ਵਿਅਕਤੀ ਦਾ ਨਾਮ ਤੁਹਾਡੀ ਰਾਸ਼ੀ ਤੋਂ ਸ਼ੁਰੂ ਹੁੰਦਾ ਹੈ। ਜੇਕਰ K ਅਤੇ S ਅੱਖਰ ਤੁਹਾਡੀ ਰਾਸ਼ੀ ਤੋਂ ਹਨ ਤਾਂ ਉਸ ਵਿਅਕਤੀ ਦੀ ਰਾਸ਼ੀ ਵੀ ਉਹੀ ਹੋਵੇਗੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ। ਜੇਕਰ ਕੋਈ ਵਿਅਕਤੀ ਅਣਜਾਣ ਹੈ ਤਾਂ ਮੈਂ ਤੁਹਾਨੂੰ ਅਕਸਰ ਆਖਦੀ ਹਾਂ ਕਿ ਕਿਸੇ ਅਣਜਾਣ ਵਿਅਕਤੀ ਤੇ ਭਰੋਸਾ ਨਾ ਕਰੋ, ਪਰ ਇਸ ਸਮੇਂ ਵਿੱਚ ਤੁਹਾਨੂੰ ਕਿਸੇ ਅਣਜਾਣ ਵਿਅਕਤੀ ਕਾਰਨ ਹੀ ਪੈਸਾ ਮਿਲ ਸਕਦਾ ਹੈ। ਤੁਸੀਂ ਆਪਣੇ ਆਪ ਨੂੰ ਵੀ ਲਾਭ ਪਹੁੰਚਾ ਸਕਦੇ ਹੋ। ਤੁਹਾਡੇ ਲਈ ਅਗਲੀ ਗੱਲ ਇਹ ਹੈ ਜੀ, ਧਿਆਨ ਨਾਲ ਸੁਣ ਲੈਣਾ ਕਿ ਜੋ ਹਮੇਸ਼ਾ ਆਪਣੀ ਕਿਸਮਤ ਨੂੰ ਕੋਸਦੇ ਹਨ, ਜਿਨ੍ਹਾਂ ਨੂੰ ਇਸ ਜੀਵਨ ਵਿੱਚ ਹਮੇਸ਼ਾ ਰੋਣਾ ਪੈਂਦਾ ਹੈ, ਉਹਨਾਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਣ ਵਾਲੀਆਂ ਹਨ। ਹੁਣ ਤੁਹਾਡੀ ਬਦਕਿਸਮਤੀ ਚਮਕਣ ਵਾਲੀ ਹੈ। ਇਹ ਸਭ ਕਿਉਂ ਹੋ ਰਿਹਾ ਹੈ? ਕਿਉਂਕਿ ਸ਼ਨੀ ਤੁਹਾਡੇ ਨਾਲ ਖੁਸ਼ ਹੋਣ ਕਰਕੇ ਲੰਮੇ ਸਮੇਂ ਤੋਂ ਜਿਹੜੇ ਤੁਹਾਨੂੰ ਦੁੱਖ ਪਰੇਸ਼ਾਨ ਕਰ ਰਹੇ ਸੀ, ਹੁਣ ਉਹਨਾਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਹੁਣ ਸ਼ਨੀ ਦੇਵ ਭਗਵਾਨ ਤੁਹਾਡੇ ਤੇ ਪ੍ਰਸੰਨ ਹੈ। ਅਜਿਹੀ ਸ਼ਕਤੀ ਦੇ ਵਿੱਚ ਤੁਹਾਡੀ ਕੋਈ ਗਲਤੀ ਕਰਨ ਦੀ ਜ਼ਰੂਰਤ ਨਹੀਂ, ਨਹੀਂ ਤਾਂ ਸ਼ਨੀ ਪਹਿਲਾਂ ਵਾਂਗ ਦੁਬਾਰਾ ਤੁਹਾਡੇ ਤੇ ਗੁੱਸੇ ਹੋ ਸਕਦੇ ਹਨ। ਇਸ ਲਈ ਧਿਆਨ ਰੱਖੋ, ਤੁਹਾਨੂੰ ਗਲਤੀ ਨਹੀਂ ਕਰਨੀ ਚਾਹੀਦੀ ਜਿਸ ਨਾਲ ਭਗਵਾਨ ਸ਼ਨੀ ਦੇਵ ਨਾਰਾਜ਼ ਹੋ ਸਕਣ। ਤੁਹਾਨੂੰ ਕੋਈ ਗਲਤ ਕੰਮ ਨਹੀਂ ਕਰਨਾ ਚਾਹੀਦਾ, ਨਾ ਹੀ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣੀ ਚਾਹੀਦੀ ਤੇ ਨਾ ਹੀ ਕੋਈ ਚੋਰੀ ਕਰਨੀ ਚਾਹੀਦੀ ਹੈ।
ਨਾ ਹੀ ਕਿਸੇ ਨੂੰ ਦੁੱਖ ਦੇਣਾ ਚਾਹੀਦਾ ਹੈ। ਜੇਕਰ ਤੁਸੀਂ ਕੋਈ ਗਲਤ ਕੰਮ ਕਰਦੇ ਹੋ ਤਾਂ ਭਗਵਾਨ ਸ਼ਨੀ ਦੇਵ ਤੁਹਾਡੇ ਨਾਲ ਨਾਰਾਜ਼ ਹੋ ਸਕਦੇ ਹਨ। ਸ਼ਨੀ ਦੇਵ ਭਗਵਾਨ ਤੁਹਾਡੇ ਤੇ ਕਿਰਪਾ ਕਰ ਦੇਣਗੇ। ਹੁਣ ਤੁਹਾਨੂੰ ਦੱਸਦੇ ਹਾਂ ਜੀ ਉਹਨਾਂ ਤਿੰਨ ਦਿਨਾਂ ਦੇ ਬਾਰੇ ਜੋ ਰਾਜ ਦੱਸਣ ਵਾਲੇ ਹਾਂ, ਬਹੁਤ ਹੀ ਖਾਸ ਹੈ ਜੀ। ਇਸ ਲਈ ਵੀਡੀਓ ਨੂੰ ਛੱਡਣ ਦੀ ਗਲਤੀ ਨਾ ਕਰਿਓ। ਤੁਹਾਨੂੰ ਸਮਝਣਾ ਪਵੇਗਾ ਕਿ ਭਗਵਾਨ ਸ਼ਨੀ ਦੇਵ ਨਿਆਂ ਦੇ ਦੇਵਤਾ ਹਨ। ਇਸ ਲਈ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਮਾਣ ਰਹੇ ਹੋ ਜਾਂ ਦੁੱਖ, ਇਹ ਸਭ ਸਾਡੇ ਕਰਮਾਂ ਦਾ ਨਤੀਜਾ ਹੁੰਦਾ ਹੈ। ਹੁਣ ਤੁਹਾਡੇ ਵਿੱਚੋਂ ਕੁਝ ਕਹਿਣਗੇ, ਮੈਂ ਹਮੇਸ਼ਾ ਚੰਗੇ ਕਰਮ ਕਰਦਾ ਹਾਂ, ਫਿਰ ਮੈਨੂੰ ਦੁੱਖ ਕਿਉਂ ਝੱਲਣੇ ਪੈਂਦੇ ਹਨ? ਪਰਮਾਤਮਾ ਮੈਨੂੰ ਦੁੱਖ ਕਿਉਂ ਦਿੰਦੇ ਹਨ? ਤਾਂ ਵੇਖੋ, ਕੁਝ ਲੋਕ ਇਸ ਜਨਮ ਵਿੱਚ ਦੁੱਖ ਝੱਲਦੇ ਹਨ ਤੇ ਜਦੋਂ ਕੁਝ ਲੋਕ ਆਪਣੇ ਪਿਛਲੇ ਕਰਮਾਂ ਦੇ ਦੁੱਖ ਝੱਲਦੇ ਹਨ। ਪਰ ਇਸ ਲਈ ਜੇਕਰ ਤੁਸੀਂ ਇਸ ਜਨਮ ਵਿੱਚ ਦੁੱਖ ਝੱਲ ਰਹੇ ਤਾਂ ਚਿੰਤਾ ਨਾ ਕਰੋ, ਇੱਕ ਵਾਰ ਅਜਿਹਾ ਕਰੋ ਤੇ ਇੱਕ ਸਮਾਂ ਅਜਿਹਾ ਆਵੇਗਾ ਕਿ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਹੋਣਗੀਆਂ। ਭਗਵਾਨ ਸ਼ਨੀ ਦੇਵ ਤੁਹਾਡੀ ਥੋੜ੍ਹੀ ਜਿਹੀ ਪਰਖ ਕਰ ਸਕਦੇ ਹਨ, ਪਰ ਤੁਹਾਡੇ ਨਾਲ ਕਦੇ ਵੀ ਬੇਇਨਸਾਫੀ ਨਹੀਂ ਹੋਣ ਦੇਣਗੇ। ਤੁਹਾਡੀ ਜ਼ਿੰਦਗੀ ਵਿੱਚ ਜੋ ਵੀ ਹੋ ਰਿਹਾ ਹੈ, ਕੁਝ ਗਲਤ ਹੋ ਰਿਹਾ ਹੈ, ਥੋੜ੍ਹਾ ਇੰਤਜ਼ਾਰ ਕਰੋ, ਚੰਗਾ ਸਮਾਂ ਜ਼ਰੂਰ ਆਵੇਗਾ। ਭਗਵਾਨ ਸ਼ਨੀ ਦੇਵ ਨਿਆਂ ਦੇ ਦੇਵਤਾ ਹਨ, ਸੂਰਜ ਦੇਵ ਦੇ ਪੁੱਤਰ ਹਨ, ਯਾਨੀ ਕਿ ਸ਼ਨੀ ਦੇਵ ਸੂਰਜ ਦੇਵਤਾ ਦੇ ਪੁੱਤਰ ਹਨ ਅਤੇ ਹਰ ਵਿਅਕਤੀ ਨੂੰ ਉਹਨਾਂ ਦੇ ਕਰਮਾਂ ਦੇ ਅਨੁਸਾਰ ਹੀ ਫਲ ਦਿੰਦੇ ਹਨ। ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਤੁਹਾਡੀ ਪੂਰੀ ਜ਼ਿੰਦਗੀ ਹੁਣ ਬਦਲਣ ਵਾਲੀ ਹੈ। ਹਰ ਵਿਅਕਤੀ ਸ਼ਨੀ ਤੋਂ ਡਰਦਾ ਹੈ, ਪਰ ਜੇਕਰ ਤੁਸੀਂ ਸ਼ਨੀ ਦੇਵ ਨੂੰ ਖੁਸ਼ ਕਰਦੇ ਹੋ ਤੇ ਕਦੇ ਵੀ ਕਿਸੇ ਦੇ ਸਾਹਮਣੇ ਭੀਖ ਮੰਗਣ ਦੀ ਜ਼ਰੂਰਤ ਨਹੀਂ ਪਵੇਗੀ। ਇਸ ਕਲਯੁੱਗ ਦੇ ਵਿੱਚ ਤੁਸੀਂ ਬਹੁਤ ਸਾਰੇ ਅਮੀਰ ਲੋਕ ਵੇਖੇ ਹੋਣਗੇ, ਉਹ ਅਮੀਰ ਹਨ ਕਿਉਂਕਿ ਸ਼ਨੀ ਦੇਵ ਭਗਵਾਨ ਦਾ ਆਸ਼ੀਰਵਾਦ ਹੈ ਤੇ ਉਹਨਾਂ ਤੋਂ ਖੁਸ਼ ਹਨ। ਬਹੁਤ ਅਮੀਰ ਲੋਕ ਵੀ ਸ਼ਨੀ ਦੇਵ ਦੇ ਮੰਦਰ ਜਾਂਦੇ ਹਨ ਤਾਂ ਜੋ ਸ਼ਨੀ ਦੇਵ ਹਮੇਸ਼ਾ ਖੁਸ਼ ਰਹਿਣ, ਨਹੀਂ ਤਾਂ ਸ਼ਨੀ ਦੇਵ ਨੂੰ ਖੁਸ਼ ਕਰਦੇ ਹਨ ਤਾਂ ਤੁਸੀਂ ਬਹੁਤ ਹੀ ਜਲਦੀ ਇੱਕ ਮਹਾਨ ਵਿਅਕਤੀ ਫਿਰ ਬਣ ਸਕਦੇ ਹੋ। ਜਿਨ੍ਹਾਂ ਲੋਕਾਂ ਦੀ ਕੁੰਡਲੀ ਦੇ ਵਿੱਚ ਸ਼ਨੀ ਸ਼ੁਭ ਹੁੰਦਾ ਹੈ, ਜਿਨ੍ਹਾਂ ਦੇ ਕਰਮ ਚੰਗੇ ਹੁੰਦੇ ਹਨ, ਤਾਂ ਸ਼ਨੀ ਦੇਵ ਉਹਨਾਂ ਨੂੰ ਬੜੀ ਖੁਸ਼ੀ ਤੇ ਚੰਗੀ ਕਿਸਮਤ ਦਿੰਦੇ ਹਨ। ਮੈਂ ਤੁਹਾਨੂੰ ਕੁਝ ਕਾਰਨ ਅਤੇ ਕੁਝ ਸੰਕੇਤ ਦੱਸਦੀ ਹਾਂ, ਉਹਨਾਂ ਵੱਲ ਧਿਆਨ ਦਿਓ। ਜਿਨ੍ਹਾਂ ਲੋਕਾਂ ਨਾਲ ਸ਼ਨੀ ਦੇਵ ਗੁੱਸੇ ਹੋ ਜਾਂਦੇ ਹਨ, ਉਹਨਾਂ ਦੇ ਮਨ ਵਿੱਚ ਹਮੇਸ਼ਾ ਬੇਚੈਨੀ ਅਤੇ ਘਬਰਾਹਟ ਮਹਿਸੂਸ ਹੁੰਦੀ ਹੈ। ਜੇਕਰ ਤੁਸੀਂ ਘਬਰਾਹਟ ਮਹਿਸੂਸ ਕਰਦੇ ਹੋ, ਆਪਣੇ ਮਨ ਨੂੰ ਬੇਚੈਨੀ ਮਹਿਸੂਸ ਕਰਦੇ ਹੋ, ਤੁਸੀਂ ਸੌਂ ਨਹੀਂ ਸਕਦੇ, ਤਾਂ ਸਮਝੋ ਕਿ ਸ਼ਨੀ ਦੇਵ ਤੁਹਾਡੇ ਤੇ ਨਾਰਾਜ਼ ਹਨ। ਤੁਸੀਂ ਕੁਝ ਗਲਤ ਕੰਮ ਜਾਂ ਤੁਸੀਂ ਕਿਸੇ ਦਾ ਦਿਲ ਦੁਖਾਇਆ ਹੈ, ਤੁਸੀਂ ਕਿਸੇ ਦੇ ਦਿਲ ਨਾਲ ਖੇਡ ਰਹੇ ਹੋ। ਜੇਕਰ ਤੁਹਾਡੇ ਨਾਲ ਅਜਿਹਾ ਹੋ ਰਿਹਾ, ਤੁਸੀਂ ਆਪਣੇ ਮਨ ਵਿੱਚ ਬੇਚੈਨੀ ਨੂੰ ਮਹਿਸੂਸ ਕਰਦੇ ਹੋ, ਘਬਰਾਹਟ ਮਹਿਸੂਸ ਕਰਦੇ ਹੋ, ਤੁਸੀਂ ਰਾਤ ਨੂੰ ਸੌਂ ਨਹੀਂ ਸਕਦੇ, ਭਗਵਾਨ ਸ਼ਨੀ ਦੇਵ ਨੂੰ ਖੁਸ਼ ਕਰਨਾ ਪਵੇਗਾ ਤੇ ਕਿਵੇਂ ਕਰਨਾ ਹੈ ਇਹ ਪੜ੍ਹਨਾ ਪਵੇਗਾ। ਠੀਕ ਹੈ, ਮੈਂ ਤੁਹਾਨੂੰ ਇਸ ਵੀਡੀਓ ਵਿੱਚ ਸਾਰੀ ਜਾਣਕਾਰੀ ਦੱਸਣ ਵਾਲੀ ਹਾਂ।
ਜਦੋਂ ਭਗਵਾਨ ਸ਼ਨੀ ਦੇਵ ਗੁੱਸੇ ਹੁੰਦੇ ਹਨ, ਅਚਾਨਕ ਪੈਸੇ ਦਾ ਨੁਕਸਾਨ ਹੁੰਦਾ ਹੈ। ਕਿਸੇ ਵਿਅਕਤੀ ਦਾ ਪੈਸਾ ਅਚਾਨਕ ਬਹੁਤ ਜਲਦੀ ਖਿੰਡਣ ਲੱਗ ਜਾਂਦਾ ਹੈ। ਘਰ ਵਿੱਚ ਅਚਾਨਕ ਸਮੱਸਿਆਵਾਂ ਆਉਂਦੀਆਂ ਹਨ। ਹਸਪਤਾਲ ਵਿੱਚ ਪੈਸਾ ਖਰਚ ਹੋ ਜਾਂਦਾ ਹੈ, ਘਰ ਵੇਚਣਾ ਪੈਂਦਾ ਹੈ, ਜਾਇਦਾਦ ਵੇਚਣੀ ਪੈਂਦੀ ਹੈ, ਪੈਸੇ ਦਾ ਵੱਡਾ ਨੁਕਸਾਨ ਹੁੰਦਾ ਹੈ, ਤਾਂ ਸਮਝੋ ਮਹਾਰਾਜ ਤੁਹਾਡੇ ਤੇ ਗੁੱਸੇ ਹੋ ਚੁੱਕੇ ਹਨ। ਅਗਲੀ ਗੱਲ, ਜਦੋਂ ਤੁਹਾਡੇ ਕੰਮ ਖਰਾਬ ਹੋਣ ਲੱਗਦੇ ਹਨ, ਸਭ ਕੁਝ ਠੀਕ ਚੱਲ ਰਿਹਾ ਹੁੰਦਾ ਹੈ ਤੇ ਅਚਾਨਕ ਤੁਹਾਡੇ ਕੰਮਾਂ ਵਿੱਚ ਰੁਕਾਵਟਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਹਨ, ਇਸ ਦਾ ਮਤਲਬ ਭਗਵਾਨ ਸ਼ਨੀ ਦੇਵ ਤੁਹਾਡੇ ਤੇ ਨਾਰਾਜ਼ ਹਨ, ਬੁਰੀ ਨਜ਼ਰ ਤੁਹਾਡੇ ਵੱਲ ਵੱਧ ਰਹੀ ਹੈ। ਅਗਲੀ ਗੱਲ ਕਿ ਜਦੋਂ ਤੁਸੀਂ ਹਰ ਮਾਮਲੇ ਵਿੱਚ ਝੂਠ ਬੋਲਣ ਲੱਗ ਜਾਂਦੇ ਹੋ, ਤੁਹਾਡੀ ਸਿਹਤ ਵੀ ਵਿਗੜਨ ਲੱਗਦੀ ਹੈ। ਇਸ ਦਾ ਮਤਲਬ ਤੁਹਾਡਾ ਸ਼ਨੀ ਠੀਕ ਨਹੀਂ ਹੈ। ਤੇ ਜੇਕਰ ਤੁਸੀਂ ਅਦਾਲਤੀ ਮਾਮਲਿਆਂ ਅਤੇ ਝਗੜਿਆਂ ਵਿੱਚ ਫਸ ਜਾਂਦੇ ਹੋ, ਤੁਹਾਡੇ ਨਾਲ ਲੜਾਈ ਝਗੜੇ ਹੁੰਦੇ ਹਨ, ਤੁਹਾਨੂੰ ਪੁਲਿਸ ਸਟੇਸ਼ਨ ਜਾਣਾ ਪੈਂਦਾ ਹੈ, ਸਮਝੋ ਭਗਵਾਨ ਸ਼ਨੀ ਦੇਵ ਮਹਾਰਾਜ ਤੁਹਾਡੇ ਤੇ ਗੁੱਸੇ ਹਨ। ਅੱਜ ਸ਼ਨੀ ਦੇਵ ਗੁੱਸੇ ਹਨ ਤੇ ਆਓ ਜਾਣਦੇ ਹਾਂ ਸ਼ਨੀ ਦੇਵ ਤੁਹਾਡੇ ਤੇ ਪ੍ਰਸੰਨ ਕਿਵੇਂ ਹੋਣਗੇ। ਤੁਸੀਂ ਗਰੀਬਾਂ ਦੇ ਨਾਲ ਕਦੇ ਵੀ ਕੋਈ ਗਲਤ ਵਿਵਹਾਰ ਨਹੀਂ ਕਰਨਾ। ਜਦੋਂ ਕੋਈ ਵਿਅਕਤੀ ਕਿਸੇ ਗਰੀਬ ਦੀ ਮਦਦ ਕਰਦਾ ਹੈ ਤਾਂ ਫਿਰ ਭਗਵਾਨ ਸ਼ਨੀ ਦੇਵ ਤੁਹਾਡੇ ਤੇ ਪ੍ਰਸੰਨ ਹੋ ਜਾਣਗੇ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਜੀ ਕਿ ਭਗਵਾਨ ਸ਼ਨੀ ਦੇਵ ਸਤਿਕਾਰ ਦੇ ਦੇਵਤਾ ਹਨ। ਇੱਜ਼ਤ ਦਾ ਨੁਕਸਾਨ ਵੀ ਹੁੰਦਾ ਹੈ। ਜੇਕਰ ਸ਼ਨੀ ਬੁਰੀ ਨਜ਼ਰ ਵਿੱਚ ਹੋਵੇ ਤਾਂ ਪਰਿਵਾਰ ਵਿੱਚ ਮੁਸੀਬਤਾਂ ਵੱਧਦੀਆਂ ਹਨ, ਪਰ ਜੇਕਰ ਸ਼ਨੀ ਸਾਡੇ ਤੇ ਖੁਸ਼ ਹੁੰਦੇ ਹਨ, ਸਾਨੂੰ ਬਹੁਤ ਸਤਿਕਾਰ ਮਿਲਦਾ ਹੈ, ਸਮਾਜ ਵਿੱਚ ਨਾਮ ਮਿਲਦਾ ਹੈ। ਸੋ ਇਹੋ ਜਿਹਾ ਹੀ ਸਮਾਂ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲਾ ਹੈ। ਸਵੇਰੇ ਜਲਦੀ ਉੱਠਣਾ ਸ਼ੁਰੂ ਕਰੋ। ਜੇਕਰ ਤੁਸੀਂ ਨਹੀਂ ਉੱਠਦੇ ਤਾਂ ਸਵੇਰੇ ਜਲਦੀ ਉੱਠਣਾ ਤੁਹਾਡੇ ਲਈ ਜ਼ਰੂਰੀ ਹੈ। ਬਹੁਤ ਸਾਰੇ ਲੋਕ ਜੋ ਦੇਰ ਨਾਲ ਉੱਠਦੇ ਹਨ, ਦਸ ਵਜੇ ਉੱਠਦੇ ਹਨ, ਗਿਆਰਾਂ ਵਜੇ ਉੱਠਦੇ ਹਨ, ਪਰ ਜੇਕਰ ਤੁਸੀਂ ਸਵੇਰੇ ਜਲਦੀ ਉੱਠਦੇ ਹੋ, ਤੁਹਾਡੇ ਲਈ ਬਹੁਤ ਫਾਇਦੇਮੰਦ ਹੋਵੇਗਾ। ਜੋ ਸਵੇਰੇ ਦੇਰ ਨਾਲ ਉੱਠਦੇ ਹਨ, ਉਹਨਾਂ ਦੀ ਸਿਹਤ ਹਮੇਸ਼ਾ ਖਰਾਬ ਰਹਿੰਦੀ ਹੈ। ਉਹਨਾਂ ਦੇ ਘਰ ਵਿੱਚ ਹਰ ਰੋਜ਼ ਬਹੁਤ ਸਾਰੀਆਂ ਸਮੱਸਿਆਵਾਂ ਹੁੰਦੀਆਂ ਹਨ। ਇਸ ਲਈ ਸਵੇਰੇ ਜਲਦੀ ਉੱਠਣ ਦੀ ਕੋਸ਼ਿਸ਼ ਕਰੋ, ਕਿਉਂਕਿ ਜੇਕਰ ਤੁਸੀਂ ਜਲਦੀ ਉੱਠਦੇ ਹੋ, ਸ਼ਨੀ ਦੇਵ ਦਾ ਆਸ਼ੀਰਵਾਦ ਤੁਹਾਨੂੰ ਮਿਲ ਜਾਵੇਗਾ। ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਪੈਸੇ, ਨੌਕਰੀ, ਕਾਰੋਬਾਰ ਜਾਂ ਨਿੱਜੀ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਹੋ, ਅਸੀਂ ਤੁਹਾਨੂੰ ਉਪਾਅ ਦੱਸਦੇ ਹਾਂ। ਧਾਰਮਿਕ ਗ੍ਰੰਥਾਂ ਵਿੱਚ ਦਾਨ ਕਰਨਾ ਬੜਾ ਹੀ ਫਾਇਦੇਮੰਦ ਹੈ, ਪਰ ਜੇਕਰ ਤੁਸੀਂ ਸ਼ਨੀ ਦੇਵ ਨੂੰ ਖੁਸ਼ ਕਰਨਾ ਚਾਹੁੰਦੇ ਹੋ ਤਾਂ ਦਾਨ ਸਭ ਤੋਂ ਵੱਡਾ ਤੇ ਆਸਾਨ ਤਰੀਕਾ ਹੈ। ਦਾਨ ਕਰਨ ਦੇ ਨਾਲ ਬਹੁਤ ਸਾਰੇ ਫਾਇਦੇ ਹੁੰਦੇ ਹਨ। ਬਹੁਤ ਸਾਰੇ ਲੋਕ ਕਹਿਣਗੇ ਕੀ ਦਾਨ ਕਰਨਾ ਚਾਹੀਦਾ ਹੈ। ਇਸ ਨੂੰ ਸਰੀਰ ਦਾਨ ਕਿਹਾ ਜਾਂਦਾ ਹੈ। ਇਸ ਦਾ ਅਰਥ ਹੈ ਤੁਹਾਡੇ ਕਾਰਨ ਕਿਸੇ ਹੋਰ ਵਿਅਕਤੀ ਨੂੰ ਉਸਦੇ ਜੀਵਨ ਵਿੱਚ ਲਾਭ ਮਿਲੇ, ਉਸਦੇ ਜੀਵਨ ਦੀਆਂ ਮੁਸ਼ਕਿਲਾਂ ਘੱਟ ਹੋ ਜਾਣ, ਤੁਹਾਡੇ ਕਾਰਨ ਕਿਸੇ ਗਰੀਬ ਦਾ ਪੇਟ ਭਰ ਜਾਵੇ ਜਾਂ ਕਿਸੇ ਗਰੀਬ ਨੂੰ ਤੁਹਾਡੇ ਕਾਰਨ ਖੁਸ਼ੀ ਮਿਲ ਜਾਵੇ। ਇਸ ਨੂੰ ਦਾਨ ਦੇਣਾ ਕਹਿ ਦਿੱਤਾ ਜਾਂਦਾ ਹੈ। ਜੇਕਰ ਕੋਈ ਗਰੀਬ ਭੁੱਖਾ ਹੈ ਤਾਂ ਉਸਦਾ ਪੇਟ ਭਰਦੇ ਹੋ, ਤੁਹਾਨੂੰ ਬਹੁਤ ਸਾਰਾ ਪੁੰਨ ਮਿਲ ਜਾਵੇਗਾ। ਜੇਕਰ ਤੁਸੀਂ ਕਿਸੇ ਪਿਆਸੇ ਨੂੰ ਪਾਣੀ ਦਿੰਦੇ ਹੋ, ਬਹੁਤ ਸਾਰਾ ਪੁੰਨ ਮਿਲਦਾ ਹੈ।
ਦੂਜੇ ਪਾਸੇ ਜੇਕਰ ਤੁਸੀਂ ਕਿਸੇ ਗੂੰਗੇ ਜਾਨਵਰ ਨੂੰ ਕੁਝ ਖਵਾਉਂਦੇ ਹੋ ਤਾਂ ਉਹ ਵੀ ਬਹੁਤ ਸਾਰਾ ਪੁੰਨ ਮਿਲਦਾ ਹੈ। ਕਿਸੇ ਜਾਨਵਰ ਨੂੰ ਦਰਦ ਵਿੱਚ ਵੇਖਦੇ ਹੋ, ਕੋਈ ਬਿਮਾਰੀ ਤੋਂ ਪੀੜਤ ਹੈ ਜਾਂ ਗਾਂ ਜ਼ਖਮੀ ਹੈ, ਫਿਰ ਉਸ ਦਾ ਇਲਾਜ ਕਰਵਾਉਂਦੇ ਹੋ, ਇਸ ਦੀ ਕੀਮਤ ਬਹੁਤ ਜ਼ਿਆਦਾ ਹੋਣ ਲੱਗਦੀ ਹੈ ਤੁਹਾਡੇ ਕਰਮਾਂ ਦੇ ਵਿੱਚ। ਪਰ ਜੇ ਤੁਸੀਂ ਕੁਝ ਚੰਗੇ ਕਰਮ ਕਰਨਾ ਚਾਹੁੰਦੇ ਹੋ, ਤੁਹਾਨੂੰ ਉਸ ਤਰ੍ਹਾਂ ਦੇ ਚੰਗੇ ਕਰਮ ਕਰਨੇ ਚਾਹੀਦੇ ਹਨ। ਜਿਵੇਂ ਲੋਕ ਆਖਦੇ ਹਨ, ਕਣਕ ਦਾਨ ਕਰੋ, ਚਾਂਦੀ ਦਾਨ ਕਰੋ, ਅਨਾਜ ਦਾਨ ਕਰੋ। ਜੇਕਰ ਤੁਸੀਂ ਕਿਸੇ ਬ੍ਰਾਹਮਣ ਨੂੰ ਕੁਝ ਦਾਨ ਕਰਦੇ ਹੋ, ਇਸ ਦਾ ਵੀ ਕੋਈ ਲਾਭ ਨਹੀਂ ਹੁੰਦਾ, ਕਿਉਂਕਿ ਬ੍ਰਾਹਮਣ ਦਾ ਘਰ ਤਾਂ ਪਹਿਲਾਂ ਹੀ ਭਰਿਆ ਹੁੰਦਾ ਹੈ, ਉਸ ਨੂੰ ਇਸ ਦੀ ਜ਼ਰੂਰਤ ਨਹੀਂ ਹੈ। ਤੁਹਾਡੇ ਦੁਆਰਾ ਦਿੱਤਾ ਗਿਆ ਪੈਸਾ ਇੱਥੇ ਉੱਥੇ ਖਰਚ ਨਹੀਂ ਕਰਨਾ। ਇਹ ਕਿਸੇ ਗਰੀਬ ਦੇ ਢਿੱਡ ਨੂੰ ਭਰੋ। ਭੋਜਨ ਇੱਥੇ ਉੱਥੇ ਘਰ ਵਿੱਚ ਉਹ ਰੱਖ ਦਿੰਦੇ ਹਨ, ਖਾਂਦੇ ਨਹੀਂ ਹਨ। ਉਹੀ ਭੋਜਨ ਪੈਸਾ ਤੁਸੀਂ ਕਿਸੇ ਭੁੱਖੇ ਵਿਅਕਤੀ ਦਾ ਪੇਟ ਭਰ ਸਕਦੇ ਹੋ, ਜਿਸ ਦੀਆਂ ਤੁਹਾਨੂੰ ਕਈ ਦਿਨਾਂ ਤੱਕ ਅਸੀਸਾਂ ਮਿਲਣਗੀਆਂ। ਜੇਕਰ ਕੋਈ ਭੁੱਖਾ ਵਿਅਕਤੀ ਰਾਤ ਨੂੰ ਭੁੱਖ ਨਾਲ ਪੀੜਤ ਹੈ, ਤੁਸੀਂ ਉਸ ਦਾ ਪੇਟ ਭਰਦੇ ਹੋ, ਤੁਹਾਨੂੰ ਸਾਰੀ ਉਮਰ ਅਸੀਸਾਂ ਮਿਲ ਜਾਣਗੀਆਂ। ਤੁਸੀਂ ਕੁਝ ਚੰਗੇ ਕਰਮ ਕਰਨਾ ਚਾਹੁੰਦੇ ਹੋ, ਅਜਿਹੇ ਕਰੋ ਕਿ ਜਿਸ ਨਾਲ ਤੁਹਾਨੂੰ ਅਸੀਸਾਂ ਮਿਲਣ। ਜੇਕਰ ਕੋਈ ਜਾਨਵਰ ਬਿਮਾਰ ਹੈ, ਜ਼ਖਮੀ ਹੈ, ਉਸ ਦਾ ਇਲਾਜ ਕਰਵਾਓ। ਇਸ ਤੋਂ ਬਹੁਤ ਸਾਰੇ ਚੰਗੇ ਕਰਮ ਮਿਲ ਜਾਣਗੇ। ਇਸ ਤਰੀਕੇ ਨਾਲ ਦਾਨ ਕਰੋ। ਜੇ ਤੁਸੀਂ ਬਿਹਤਰ ਦਾਨ ਕਰਨਾ ਚਾਹੁੰਦੇ ਹੋ, ਸਰਕਾਰੀ ਹਸਪਤਾਲ ਜਾਣਾ ਚਾਹੀਦਾ ਹੈ। ਸਰਕਾਰੀ ਹਸਪਤਾਲ ਵਿੱਚ ਬੜੇ ਸਾਰੇ ਗਰੀਬ ਲੋਕ ਜੋ ਬਹੁਤ ਹੀ ਬਿਮਾਰ ਹੁੰਦੇ ਹਨ, ਉਹਨਾਂ ਨੂੰ ਪੁੱਛੋ ਕੀ ਖਾਣ ਲਈ ਚਾਹੀਦਾ ਹੈ। ਉਹਨਾਂ ਨੂੰ ਕੁਝ ਪੈਸੇ ਜਾਂ ਦਵਾਈਆਂ ਦੀ ਲੋੜ ਹੈ, ਪੈਸੇ ਨਾ ਦਿਓ, ਪਰ ਜੇ ਉਹਨਾਂ ਨੂੰ ਕਿਸੇ ਦਵਾਈ ਦੀ ਲੋੜ ਹੈ, ਦਵਾਈ ਲਿਆ ਦਿਓ। ਉਹਨਾਂ ਨੂੰ ਖਾਣ ਲਈ ਕੁਝ ਦੇ ਕੇ ਆਓ। ਇਸ ਤੋਂ ਵੱਡਾ ਹੋਰ ਕੋਈ ਪੁੰਨ ਨਹੀਂ ਹੋ ਸਕਦਾ, ਕਿਉਂਕਿ ਜਦੋਂ ਤੁਸੀਂ ਕਿਸੇ ਬਿਮਾਰ ਵਿਅਕਤੀ ਨੂੰ ਖਾਣ ਲਈ ਕੁਝ ਦਿੰਦੇ ਹੋ, ਉਹਨੂੰ ਦਵਾਈਆਂ ਲਿਆ ਕੇ ਦਿੰਦੇ ਹੋ, ਤਾਂ ਉਸ ਦੀਆਂ ਕਈ ਦਿਨਾਂ ਤੱਕ ਤੁਹਾਨੂੰ ਅਸੀਸਾਂ ਮਿਲਦੀਆਂ ਹੀ ਰਹਿਣਗੀਆਂ। ਸੋ ਦੋਸਤੋ, ਜੇਕਰ ਤੁਸੀਂ ਇਹ ਸਾਡੀਆਂ ਦੱਸੀਆਂ ਹੋਈਆਂ ਸਾਵਧਾਨੀਆਂ ਵਰਤ ਲੈਂਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਵੱਡੇ ਵੱਡੇ ਬਦਲਾਵ ਹੋ ਜਾਣਗੇ। ਧੰਨਵਾਦ।